पापा नाम बता रही है। गीता नाम है तेरा? खाली नाम बता रही है। गीता नाम है तेरा। खाली घर पे रखना है, ठीक है ना? क्या नाम है? गीता। दिमाग खराब करता है। गीता नाम है, ठीक है ना? खाली पूरी घर पे रखना है पे। दिमाग।
ਇੱਕ ਪਾਸੇ ਟੀਚਰ ਨੂੰ ਗੁਰੂ ਦਾ ਦਰਜਾ ਦਿੱਤਾ ਜਾਂਦਾ ਹੈ, ਕਿਉਂਕਿ ਉਸ ਦੇ ਮਾਰਗ ਦਰਸ਼ਨ ਤੇ ਬੱਚਾ ਚੱਲਦਾ ਹੈ ਅਤੇ ਭਵਿੱਖ ਦੇ ਵਿੱਚ ਕੁਝ ਕਰਦਾ ਹੈ, ਕਿਉਂਕਿ ਟੀਚਰ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਇੱਕ ਬੱਚੇ ਨੂੰ ਚੰਗੇ ਮੁਕਾਮ ਤੱਕ ਪਹੁੰਚਾਉਣ ਦੇ ਲਈ। ਪਰ ਦੂਜੇ ਪਾਸੇ ਜਦੋਂ ਅਜਿਹਾ ਹੀ ਟੀਚਰ ਬੱਚਿਆਂ ਦੇ ਨਾਲ ਬਦਸਲੂਕੀ ਕਰੇ, ਉਸ ਨੂੰ ਅਪਸ਼ਬਦ ਬੋਲੇ, ਤਾਂ ਫਿਰ ਉਸ ਨੂੰ ਗੁਰੂ ਕਹਿਣਾ ਤਾਂ ਦੂਰ, ਉਸ ਨੂੰ ਲਾਹਨਤਾਂ ਹੀ ਪਾ ਸਕਦੇ ਆ। ਦਰਅਸਲ ਇੱਕ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿੱਥੇ ਕਿ ਸਰਕਾਰੀ ਅਧਿਆਪਕਾ ਛੋਟੇ-ਛੋਟੇ ਬੱਚਿਆਂ ਨੂੰ ਅਪਸ਼ਬਦ ਬੋਲਦੀ ਨਜ਼ਰ ਆ ਰਹੀ ਹੈ। ਜੇਕਰ ਇਹ ਵੀਡੀਓ ਨਾ ਵਾਇਰਲ ਹੁੰਦੀ, ਇਸ ਵੀਡੀਓ ਦੇ ਵਿੱਚ ਜੇਕਰ ਉਸ ਟੀਚਰ ਦੀ ਆਵਾਜ਼ ਨਾ ਸੁਣਾਈ ਦਿੰਦੀ, ਤਾਂ ਸ਼ਾਇਦ ਕਿਸੇ ਨੂੰ ਯਕੀਨ ਨਹੀਂ ਹੋਣਾ ਸੀ। ਪੂਰਾ ਮਾਮਲਾ ਚੰਡੀਗੜ੍ਹ ਦੇ ਸਰਕਾਰੀ ਸਕੂਲ ਦਾ ਦੱਸਿਆ ਜਾ ਰਿਹਾ ਹੈ। ਚੰਡੀਗੜ੍ਹ ਦੇ ਸਕੂਲ ਮਲੋਆ ਦੇ ਵਿੱਚ ਜੋ ਸਕੂਲ ਹੈ, government model high school RC2 ਦਾ ਇਹ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਅਧਿਆਪਕਾ ਦੇ ਵੱਲੋਂ ਇੱਕ ਟੀਚਰ ਜਿਹੜੀ ਕਿ ਕਿਸੇ ਦੀ ਮਾਂ ਹੋਏਗੀ, ਜੇਕਰ ਅਸੀਂ ਕਹੀਏ ਤਾਂ ਉਹਦਾ ਵੀ ਪਰਿਵਾਰ ਹੋਏਗਾ, ਉਹਦੇ ਵੀ ਬੱਚੇ ਹੋਣਗੇ, ਕੀ ਉਹ ਆਪਣੇ ਬੱਚਿਆਂ ਨੂੰ ਵੀ ਅਜਿਹੇ ਅਪਸ਼ਬਦ ਬੋਲਦੀ ਹੈ? ਤੁਸੀਂ ਵੇਖੋ, ਵੀਡੀਓ ਵੀ ਤੁਹਾਨੂੰ ਅਸੀਂ ਸੁਣਾਵਾਂਗੇ, ਬਾਅਦ ਵਿੱਚ ਵੀ ਸੁਣਾਵਾਂਗੇ, ਪੂਰੀ ਸੀਸੀਟੀਵੀ ਦੇ ਵਿੱਚ ਜੋ ਰਿਕਾਰਡ ਹੋਈ ਹੈ ਕਿ ਕਿਸ ਤਰ੍ਹਾਂ ਅਪਸ਼ਬਦ ਉਹ ਅਧਿਆਪਕਾ ਜਿਹੜੀ ਹੈ ਬੱਚੇ ਨੂੰ ਬੋਲ ਰਹੀ ਹੈ। ਇੱਕ ਛੋਟੀ ਜਿਹੀ ਬੱਚੀ ਹੈ, ਨਾਮ ਨਹੀਂ ਸਹੀ ਲਿਖਿਆ ਜਾਂ ਨਾਮ ਗਲਤ ਦੱਸਿਆ, ਉਹ ਛੋਟੀ ਬੱਚੀ ਹੈ, ਉਸ ਨੂੰ ਪਿਆਰ ਨਾਲ ਸਮਝਾਉਣ ਦੀ ਬਜਾਏ ਉਸ ਨੂੰ ਅਪਸ਼ਬਦ ਬੋਲਦੀ ਹੈ, ਅਪਸ਼ਬਦ ਬੋਲਦੀ ਹੈ। ਜਾਤੀ ਸੂਚਕ ਸ਼ਬਦ ਵੀ ਜਿਹੜਾ ਇਹ ਕਿਹਾ ਜਾ ਰਿਹਾ ਉਹ ਵੀ ਬੋਲਿਆ ਜਾਂਦਾ। ਦੂਜੇ ਪਾਸੇ ਇੱਕ ਹੋਰ ਵੀਡੀਓ ਆਈ ਇਸੇ ਸਕੂਲ ਦੀ, ਜਿਸ ਦੇ ਵਿੱਚ ਟੀਚਰ ਜਿਹੜੀ ਹੈ ਆਪਣੇ ਸਿਰ ਦੀ ਮਾਲਿਸ਼ ਕਰਾ ਰਹੀ ਹੈ, ਗੁੱਤਾਂ ਗੁੰਦਾ ਰਹੀ ਹੈ ਛੋਟੀਆਂ-ਛੋਟੀਆਂ ਬੱਚਿਆਂ ਤੋਂ। ਉਹਨਾਂ ਨੂੰ ਪੜ੍ਹਾਉਣਾ, ਉਹਨਾਂ ਨੂੰ ਤਨਖਾਹ ਕਿਸ ਗੱਲ ਦੀ ਮਿਲਦੀ ਹੈ ਕਿ ਬੱਚਿਆਂ ਨੂੰ ਤੁਸੀਂ ਪੜ੍ਹਾਓ, ਲਿਖਾਓ, ਆਪਣੀ ਡਿਊਟੀ ਕਰੋ, ਕਿਉਂਕਿ ਸਰਕਾਰ ਤੁਹਾਨੂੰ ਤਨਖਾਹ ਦੇ ਰਹੀ ਹੈ। ਤਨਖਾਹ ਕਿਸ ਕੰਮ ਦਾ ਦੇ ਰਹੀ ਹੈ? ਬੱਚਿਆਂ ਨੂੰ ਤੁਸੀਂ ਪੜ੍ਹਾਉਣਾ, ਚੰਗਾ ਸਿਖਾਉਣਾ, ਬੱਚੇ ਨੂੰ ਪੈਰਾਂ ਤੇ ਖੜੇ ਜੋਗਾ ਕਰਨਾ, ਉਹਨਾਂ ਨੂੰ ਚੰਗੀਆਂ ਆਦਤਾਂ ਸਿਖਾਉਣੀਆਂ। ਤਾਂ ਇਹਦੇ ਬਦਲੇ ਉਹ ਕੀ ਕਰ ਰਹੇ ਨੇ? ਬੱਚਿਆਂ ਨੂੰ ਅਪਸ਼ਬਦ ਬੋਲ ਰਹੀ ਹੈ। ਤੁਸੀਂ ਵੇਖੋ ਵੀਡੀਓ, ਤੁਹਾਨੂੰ ਵੀਡੀਓ ਨਾਲ ਨਾਲ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਸਿਰ ਦੀ ਮਾਲਿਸ਼ ਟੀਚਰਾਂ ਕਰਾ ਰਹੀਆਂ ਨੇ। ਦੂਜੇ ਪਾਸੇ ਇੱਕ ਜੋ ਸੀਸੀਟੀਵੀ ਹੈ, ਜਿਸ ਦੇ ਵਿੱਚ ਇੱਕ ਟੀਚਰ ਜਿਹੜੀ ਹੈ ਉਹ ਅਪਸ਼ਬਦ ਬੋਲਦੀ ਇੱਕ ਛੋਟੀ ਜਿਹੀ ਬੱਚੀ ਨੂੰ ਜਿਹੜੀ ਹੈ ਉਹ ਸੁਣਾਈ ਦੇ ਰਹੀ ਹੈ। ਤਾਂ ਵੀ ਦੇਖਿਆ ਜਾਵੇ, ਜੇਕਰ ਇਹ ਟੀਚਰ ਸਾਨੂੰ ਟੱਕਰੇ ਤਾਂ ਤੁਸੀਂ ਸਵਾਲ ਜ਼ਰੂਰ ਕਹੋ ਕਿ ਤੁਹਾਡੇ ਬੱਚੇ ਨੇ, ਕਿ ਤੁਸੀਂ ਆਪਣੇ ਬੱਚਿਆਂ ਨੂੰ ਵੀ ਇਹ ਸ਼ਬਦ ਬੋਲਦੇ ਹੋ ਜਿਹੜਾ ਤੁਸੀਂ ਛੋਟੀ ਜਿਹੀ ਬੱਚੀ ਨੂੰ ਬੋਲ ਰਹੇ ਹੋ। ਤਾਂ ਤੁਸੀਂ ਦੇਖਿਓ ਇਹ ਵੀਡੀਓ ਜਿਹੜੀ ਕਿ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਚੰਡੀਗੜ੍ਹ ਦੇ ਸਰਕਾਰੀ ਸਕੂਲਾਂ ਦਾ ਨਾਮ ਹੈ ਕਿ ਚੰਡੀਗੜ੍ਹ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਬਹੁਤ ਵਧੀਆ ਹੈ, ਟੀਚਰ ਬਹੁਤ ਵਧੀਆ ਨੇ, ਕਹਿੰਦੇ ਬਾਕੀ ਕਨਵੈਂਟ ਸਕੂਲਾਂ ਨੂੰ ਵੀ ਮਾਤ ਪਾਉਂਦੇ ਨੇ ਚੰਡੀਗੜ੍ਹ ਦੇ ਸਰਕਾਰੀ ਸਕੂਲ। ਪਰ ਇਹ ਵੀ ਚੰਡੀਗੜ੍ਹ ਦੇ ਸਰਕਾਰੀ ਸਕੂਲ ਦੀ ਹੀ ਵੀਡੀਓ ਹੈ, ਮਲੋਆ ਦੀ ਵੀਡੀਓ ਹੈ ਇਹ, ਜਿਹੜੀ ਕਿ ਸਰਕਾਰੀ ਮਾਡਲ ਹਾਈ ਸਕੂਲ ਦੀ ਦੱਸੀ ਜਾ ਰਹੀ ਹੈ, RC2 ਦੀ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਤੁਸੀਂ ਵੇਖੋ ਇਹ ਟੀਚਰ ਕਿਸ ਤਰ੍ਹਾਂ ਅਪਸ਼ਬਦ ਬੋਲ ਰਹੀ ਹੈ। ਬੱਚਿਆਂ ਨੂੰ ਸਿਖਾਉਣਾ ਤਾਂ ਕੀ ਹੈ, ਹਾਲਾਂਕਿ ਜਦੋਂ ਇਹ ਬੱਚੇ ਘਰ ਜਾਂਦੇ ਹੋਣਗੇ ਤਾਂ ਮਾਪਿਓ ਵੀ ਕਹਿੰਦੇ ਹੋਣਗੇ ਕਿ ਸਾਡਾ ਬੱਚਾ ਜਿਹੜਾ ਟੀਚਰ ਚੰਗਾ ਸਿਖਾ ਰਹੀ ਹੈ, ਤਾਂ ਗੁਰੂ ਦਾ ਦਰਜਾ ਅਸੀਂ ਦਿੰਦੇ ਹਾਂ ਟੀਚਰ ਨੂੰ। ਪਰ ਜਦੋਂ ਗੁਰੂ ਹੀ ਅਜਿਹਾ ਕਰਨ ਲੱਗੇ ਤਾਂ ਅਜਿਹੇ ਗੁਰੂਆਂ ਨੂੰ ਤਾਂ ਲਾਹਣਤਾਂ ਹੀ ਪੈ ਸਕਦੀਆਂ ਨੇ। ਤਾਂ ਤੁਸੀਂ ਵੇਖੋ ਵੀਡੀਓ, ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸੋ ਕਿ ਆਖਰ ਇਸ ਤੇ ਕੀ ਕਾਰਵਾਈ ਟੀਚਰ ਤੇ ਹੋਣੀ ਚਾਹੀਦੀ ਹੈ। ਕਮੈਂਟ ਕਰਕੇ ਤੁਹਾਡੀ ਕੀ ਰਾਏ ਹੈ ਇਸ ਵੀਡੀਓ ਦੇ ਬਾਰੇ ਸਾਨੂੰ ਜ਼ਰੂਰ ਦੱਸਿਓ। ਤਾਂ ਇੱਕ ਵਾਰ ਤੁਹਾਨੂੰ ਫਿਰ ਇਹ ਵੀਡੀਓ ਅਸੀਂ ਦਿਖਾ ਦਿੰਦੇ ਹਾਂ।